ਤਸਵੀਰਾਂ ਬਠਿੰਡਾ ਦੀਆਂ ਨੇ, ਜਿੱਥੇ ਕੁਝ ਇਸ ਤਰ੍ਹਾਂ ਰਿਹਾ ETT ਅਧਿਆਪਕਾਂ ਦਾ ਧਰਨਾ ਪ੍ਰਦਰਸ਼ਨ। ਹਾਲਾਂਕਿ ਧਰਨਾ ਪ੍ਰਦਰਸ਼ਨ ਮੰਗਲਵਾਰ ਰਾਤ ਨੂੰ ਖਤਮ ਹੋ ਗਿਆ, ਜਦੋਂ ਪ੍ਰਸ਼ਾਸਨ ਨੇ ਪ੍ਰਦਰਸ਼ਨਕਾਰੀਆਂ ਨੂੰ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨਾਲ 26 ਸਤੰਬਰ ਨੂੰ ਬੈਠਕ ਦਾ ਭਰੋਸਾ ਦਿਵਾਇਆ। ਧਰਨਾ ਖਤਮ ਹੋਣ ਤੋਂ ਪਹਿਲਾਂ ਕੀ ਕੁਝ ਘਟਨਾਕ੍ਰਮ ਰਿਹਾ, ਜ਼ਰਾ ਦੇਖੋ। ਪਹਿਲਾਂ ETT ਅਧਿਆਪਕ ਆਪਣੀਆਂ ਮੰਗਾਂ ਨੂੰ ਲੈ ਕੇ ਬਠਿੰਡਾ ਦੇ ਡੀਸੀ ਦਫ਼ਤਰ ਗਏ। ਅਧਿਆਪਕਾਂ ਮੁਤਾਬਕ ਡੀਸੀ ਨੇ ਕੁਝ ਕਰ ਸਕਣ ਤੋਂ ਹੱਥ ਖੜੇ ਕਰ ਦਿੱਤੇ ਤਾਂ ਉਹ ਬਠਿੰਡਾ ਦੇ ਡੱਬਵਾਲੀ ਮਾਨਸਾ ਪੁਲ ਤੇ ਧਰਨਾ ਲਾਉਣ ਲਈ ਰਵਾਨਾ ਹੋ ਗਏ। ਇਸ ਦੌਰਾਨ ਪੁਲਿਸ ਨੇ ਅਧਿਆਪਕਾਂ ਨੂੰ ਅੱਗੇ ਵਧਣ ਤੋਂ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਦੋਹਾਂ ਧਿਰਾਂ ਵਿਚਕਾਰ ਹੱਥੋਂ ਪਾਈ ਵੀ ਹੋਈ। ਆਖਿਰ ਅਧਿਆਪਕ ਪੁਲ ਤੱਕ ਪਹੁੰਚਣ 'ਚ ਕਾਮਯਾਬ ਹੋ ਗਏ ਅਤੇ ਧਰਨਾ ਲਾਈ ਰੱਖਿਆ। ਰਾਤ ਨੂੰ ਕਰੀਬ 8:30 ਵਜੇ ਕੁਝ ਅਧਿਆਪਕਾਂ ਨੇ ਪੁਲ ਤੋਂ ਕੁੱਦ ਕੇ ਖੁਦਕੁਸ਼ੀ ਦੀ ਕੋਸ਼ਿਸ਼ ਕੀਤੀ, ਪਰ ਸਾਥੀਆਂ ਨੇ ਉਹਨਾਂ ਨੂੰ ਬਚਾ ਲਿਆ। ਮਾਮਲਾ ਵਧਦਾ ਦੇਖ ਐਸਐਸਪੀ ਮੌਕੇ ਤੇ ਪਹੁੰਚੇ ਅਤੇ ਅਧਿਆਪਕਾਂ ਦੇ ਇੱਕ ਦਲ ਨੂੰ ਨਾਲ ਲੈ ਕੇ ਡੀਸੀ ਦਫ਼ਤਰ ਗਏ, ਜਿੱਥੇ ਮੁੱਖ ਮੰਤਰੀ ਨਾਲ ਬੈਠਕ ਫਿਕਸ ਕੀਤੀ ਗਈ। ਦਰਅਸਲ ਇਹਨਾਂ ਅਧਿਆਪਕਾਂ ਦੀ ਨਿਯੁਕਤੀ ਐਜੂਕੇਸ਼ਨ ਗ੍ਰਾਂਟ ਸਕੀਮ ਤਹਿਤ ਸਾਲ 2003 'ਚ ਹੋਈ ਸੀ, ਪਰ ਤਨਖਾਹਾਂ ਘੱਟ ਹੋਣ ਅਤੇ ਨੌਕਰੀਆਂ ਪੱਕੀਆਂ ਨਾ ਹੋਣ ਕਾਰਨ ਇਹ ਸੰਘਰਸ਼ ਕਰ ਰਹੇ ਨੇ।
2003 ਤੋਂ ਜਿਹੜਾ ਹੈਗਾ ਅਸੀਂ ਸੰਘਰਸ਼ ਕਰ ਰਹੇ ਹਾਂ, ਜੌਬ ਕਰ ਰਹੇ ਹਾਂ। 1000 ਰੁਪਏ ਤੇ ਪਹਿਲਾਂ ਅਸੀਂ ਕੰਮ ਕਰਦੇ ਰਹੇ ਹਾਂ, ਪਰ ਜਦੋਂ 1000 ਤੇ ਸਾਡਾ ਗੁਜ਼ਾਰਾ ਨਹੀਂ ਹੁੰਦਾ ਸੀ ਤਾਂ ਅਸੀਂ ਸਰਕਾਰ ਤੋਂ ਮੰਗ ਮੰਗੀ ਵੀ ਸਾਨੂੰ ਰੈਗੂਲਰ ਕੀਤਾ ਜਾਵੇ। ਤਾਂ ਇਸੇ ਬਾਦਲ ਸਰਕਾਰ ਨੇ ਸਾਡੇ ਨਾਲ ਐਗਰੀਮੈਂਟ ਕੀਤਾ 2007 ਦੇ ਵਿੱਚ ਕਿ ਤੁਸੀਂ ਜਦੋਂ ETT ਕਰ ਲਓਗੇ ਤਾਂ ETT ਤੋਂ ਬਾਅਦ ਤੁਹਾਡੀ ਰੈਗੂਲਰ ਭਰਤੀ ਕੀਤੀ ਜਾਊਗੀ। ਉਹ ETT ਜਿਹੜੀ ਬੇਸਿਕ ਕੁਆਲੀਫਿਕੇਸ਼ਨ ਪ੍ਰਾਇਮਰੀ ਟੀਚਰ ਦੀ ਸੀਗੀ, ਬਾਦਲ ਸਾਹਿਬ ਨੇ ਸਾਨੂੰ ਆਪ ਕਰਵਾਈ ਹੈ। ਉਹ ਜਦੋਂ ETT ਅਸੀਂ ਕਰਕੇ ਡਾਈਟਾਂ ਤੋਂ ਬਾਹਰ ਗਏ, ਮੰਗ ਕੀਤੀ ਵੀ ਸਾਨੂੰ ਜਿਹੜਾ ਹੈਗਾ ਪਰਮਾਨੈਂਟ ਜੌਬ ਦਿੱਤੀ ਜਾਵੇ, ਤਾਂ ਸਰਕਾਰ ਨੇ ਸਾਨੂੰ ਬਿਨਾਂ ਲਾਰਿਆਂ ਦੇ ਕੁਝ ਨਹੀਂ ਦਿੱਤਾ। ਤਾਂ ਸਾਡੀਆਂ ਜਿਹੜੀਆਂ ਮੰਗਾਂ 2003 ਤੋਂ ਲਟਕ ਰਹੀਆਂ ਵੀ ਸਾਡੀ ਜਿਹੜੀ ਬੇਸਿਕ ਕੁਆਲੀਫਿਕੇਸ਼ਨ ਜੋ ਬਾਦਲ ਸਰਕਾਰ ਨੇ ਵਾਅਦਾ ਕਰਕੇ ਕਰਾਈ ਹੈ, ਉਹਦੇ ਤੇ ਪੂਰੀ ਉਤਰੇ ਤੇ ਸਾਡੀ ਜਿਹੜੀ ਰੈਗੂਲਰ ਭਰਤੀ ਕੀਤੀ ਜਾਵੇ।
ਹੁਣ ਚੰਡੀਗੜ੍ਹ ਵਿੱਚ 26 ਸਤੰਬਰ ਨੂੰ ਸ਼ਾਮ 6 ਵਜੇ ਅਧਿਆਪਕਾਂ ਦੀ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨਾਲ ਬੈਠਕ ਹੋਏਗੀ।